ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਸ਼ਹੀਦੀ ਦਿਹਾੜੇ ਹਨ। ਗੁਰੂ ਖਾਲਸਾ ਜੀ, ਆਪਾਂ ਸਾਰੇ ਜਾਣਦੇ ਹਾਂ, ਹਿੰਦ ਦੀ ਚਾਦਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਨੇ ਆਪਣਾ ਸੀਸ ਇਸ ਹਿੰਦੁਸਤਾਨ ਦੀ ਧਰਤੀ ਦੇ ਲਈ ਵਾਰ ਦਿੱਤਾ, ਇਸ ਸਨਾਤਨ ਧਰਮ ਨੂੰ ਬਚਾਉਣ ਦੇ ਲਈ, ਤਿਲਕ ਜੰਜੂ ਦੀ ਰੱਖਿਆ ਕਰਨ ਦੇ ਲਈ। ਕਸ਼ਮੀਰੀ ਪੰਡਤ ਆ ਕਰਕੇ ਤਰਲਾ ਲੈਂਦੇ ਨੇ ਮਹਾਰਾਜ ਦੇ ਦਰਬਾਰ ਅੰਦਰ, ਸੱਚੇ ਪਾਤਸ਼ਾਹ, ਔਰੰਗਜ਼ੇਬ ਕਹਿੰਦਾ ਹੈ ਕਿ ਕੋਈ ਵੱਡਾ ਪੀਰ ਹੋਵੇ, ਕੋਈ ਵੱਡਾ ਸਾਧੂ ਹੋਵੇ, ਜਿਸ ਦੀ ਸ਼ਹੀਦੀ ਦੇ ਕੇ ਤੇ ਸਨਾਤਨ ਧਰਮ ਬਚ ਜਾਵੇ। ਤੇ ਪਾਸ ਖੜੇ ਨੌਂ ਸਾਲਾਂ ਦੇ ਬਾਬਾ ਗੋਬਿੰਦ ਰਾਏ, ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ, ਕਹਿਣ ਲੱਗੇ, ਪਿਤਾ ਜੀ, ਤੁਹਾਡੇ ਤੋਂ ਵੱਡਾ ਸਾਧੂ ਇਸ ਦੁਨੀਆ ਤੇ ਕਿਹੜਾ ਹੋਵੇਗਾ? ਤੁਹਾਡੇ ਤੋਂ ਵੱਡਾ ਪੀਰ ਤੇ ਕੋਈ ਨਹੀਂ, ਤੁਹਾਡੇ ਤੋਂ ਵੱਡਾ ਦੁਨੀਆ ਦੇ ਅੰਦਰ ਵਿਰਾਗ ਦਾ ਪੁੰਜ ਤੇ ਕੋਈ ਨਹੀਂ। ਸੱਚੇ ਪਾਤਸ਼ਾਹ ਮਹਾਰਾਜ, ਇਹਨਾਂ ਦੀ ਰੱਖਿਆ ਕਰਨ ਦੇ ਲਈ ਤੁਸੀਂ ਆਪਣਾ ਸੀਸ ਵਾਰੋ। ਇਹ ਗੱਲਾਂ ਖਾਲਸਾ ਜੀ ਸੁਣਨੀਆਂ ਤੇ ਕਹਿਣੀਆਂ ਸਟੇਜ ਤੋਂ ਬਹੁਤ ਸੌਖੀਆਂ ਹਨ, ਪਰ ਅਸਲੀਅਤ ਦੇ ਵਿੱਚ ਕੋਈ ਪੁੱਤ ਨਹੀਂ ਚਾਹੁੰਦਾ ਕਿ ਮੇਰਾ ਪਿਤਾ ਮੇਰੇ ਸਿਰ ਤੋਂ ਉੱਠ ਜਾਵੇ। ਕੋਈ ਪਿਤਾ ਨਹੀਂ ਚਾਹੁੰਦਾ ਮੈਂ ਆਪਣੇ ਪੁੱਤਰ ਨੂੰ ਛੱਡ ਕੇ ਕਿਸੇ ਦੂਸਰੇ ਜਹਾਨ ਚਲਿਆ ਜਾਵਾਂ। ਪਰ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਕਈ ਵਾਰੀ ਦੁਨੀਆ ਵਾਲੇ ਕਹਿੰਦੇ ਨੇ ਕਿ ਸਤਿਗੁਰੂ ਦੇ ਵਿੱਚ ਅਜਮਤਾ ਨਹੀਂ, ਸਤਿਗੁਰੂ ਅਜਮਤਾ ਨਹੀਂ ਕਰ ਸਕਦਾ। ਕਈ ਵਾਰੀ ਦੁਨੀਆ ਦੇ ਅੰਦਰ ਇਹ ਗੱਲਾਂ ਵੀ ਫੈਲਦੀਆਂ ਹਨ ਕਿ ਜੀ ਬੰਦਾ ਉਹ ਕਿੱਦਾਂ ਕਿੱਦਾਂ ਪੰਜ ਜਣਿਆਂ ਦੇ ਸੀਸ ਵੱਢ ਕੇ ਤੇ ਉਹਨਾਂ ਨੂੰ ਪੰਜ ਪਿਆਰੇ ਬਣਾ ਦਿੰਦਾ ਹੈ। ਮੈਂ ਕਹਿੰਦਾ ਹੁੰਦਾ ਵੀ ਬੰਦਾ ਨਹੀਂ ਬਣਾ ਸਕਦਾ, ਉਹ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਅਜਮਤਾਂ ਦਾ ਭਰਿਆ ਹੈ, ਉਹ ਬਣਾ ਸਕਦਾ ਹੈ। ਬੰਦੇ ਦੀ ਤੇ ਹੈਸੀਅਤ ਹੀ ਨਹੀਂ ਕਿ ਕਿਸੇ ਦਾ ਸੀਸ ਵੱਢ ਕੇ ਜਿਉਂਦਾ ਕਰ ਦੇਵੇ, ਤੇ ਉਹ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਹੈ, ਉਹ ਕਰ ਸਕਦਾ ਹੈ, ਬੰਦਾ ਨਹੀਂ ਕਰ ਸਕਦਾ। ਮਹਾਰਾਜ ਨੂੰ ਤੁਰਿਆ ਸੱਚੇ ਪਿਤਾ ਸਾਹਿਬਾਨ ਦਿੱਲੀ ਦੀ ਧਰਤੀ ਦੇ ਉੱਤੇ ਹਨ। ਗੁਰੂ ਪਿਤਾ ਸੱਚੇ ਪਾਤਸ਼ਾਹ ਮਹਾਰਾਜ ਸਨਾਤਨ ਧਰਮ ਦੀ ਰੱਖਿਆ ਦੇ ਲਈ ਗਏ। ਮੈਂ ਇੱਕ ਗੱਲ ਦੱਸ ਦਵਾਂ ਕਿ ਦੁਨੀਆ ਵਾਲੇ ਕਹਿੰਦੇ ਨੇ ਕਿ ਸਨਾਤਨ ਧਰਮ ਨੂੰ ਬਚਾਇਆ ਹੈ।
ਪਰ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਜਿਹੜਾ ਰੱਬ ਹੈ, ਅਕਾਲ ਪੁਰਖ ਹੈ, ਉਹਦੇ ਵਾਸਤੇ ਸਾਰੇ ਧਰਮ ਬਰਾਬਰ ਹਨ। ਇਸਲਾਮ ਵੀ ਓਨਾ ਹੀ ਜ਼ਰੂਰੀ ਹੈ, ਸਨਾਤਨ ਵੀ ਓਨਾ ਹੀ ਜ਼ਰੂਰੀ ਹੈ, ਈਸਾਈ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਜ਼ਰੂਰੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ ਸਿੱਖ ਧਰਮ ਸੀ। ਜੇ ਉਹਦੀ ਥਾਂ ਤੇ ਸਨਾਤਨੀਆਂ ਦਾ ਰਾਜ ਹੁੰਦਾ ਤੇ ਇਸਲਾਮ ਖਤਰੇ ਵਿੱਚ ਹੁੰਦਾ ਤੇ ਮਹਾਰਾਜ ਨੇ ਇਸਲਾਮ ਜਗਤ ਨੂੰ ਵੀ ਰੱਖਣਾ ਸੀ। ਜੇ ਸਨਾਤਨ ਧਰਮ ਦੇ ਰੱਖਿਆ ਕੀਤੀ ਹੈ ਤੇ ਖਾਲਸਾ ਜੀ, ਜੇ ਉਹਦੀ ਥਾਂ ਤੇ ਇਸਲਾਮ ਧਰਮ ਹੁੰਦਾ ਤੇ ਮਹਾਰਾਜ ਨੇ ਇਸਲਾਮ ਧਰਮ ਵੀ ਬਚਾਉਣਾ ਸੀ। ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੀ ਵੀ ਰੱਖਿਆ ਕਰਨੀ ਸੀ। ਗੁਰੂ ਕਿਸੇ ਧਰਮ ਦੇ ਹੇਠਾਂ ਨਹੀਂ, ਪਰਮੇਸ਼ਰ ਕਿਸੇ ਧਰਮ ਦੇ ਹੇਠਾਂ ਨਹੀਂ, ਪਰ ਗੁਰੂ ਦੇ ਬਣਾਏ ਸਿਧਾਂਤਾਂ ਤੇ ਬੰਦਾ ਚੱਲਦਾ ਹੈ। ਖਾਲਸਾ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਿਕਲੇ ਹਨ। ਇਹ ਗੱਲ ਕਹਿ ਦੇਣੀ ਤੇ ਬਹੁਤ ਸੌਖੀ ਹੈ, ਪਰ ਧੰਨ ਉਹ ਮਾਤਾ ਹੈ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਤੋਰਿਆ। ਆਪਾਂ ਦੁਨੀਆ ਅੰਦਰ ਵੇਖਦੇ ਹਾਂ, ਕਿਤੇ ਸਫ਼ਰ ਦੇ ਲਈ ਜਾਣਾ ਹੋਵੇ ਤੇ ਸਾਰਿਆਂ ਨੂੰ ਪਤਾ ਹੁੰਦਾ ਹੈ ਕਿ ਅੱਜ ਇੱਥੇ ਰੁਕਣਾ ਹੈ, ਕੱਲ੍ਹ ਇੱਥੋਂ ਚੱਲਣਾ ਹੈ, ਪ੍ਰਸ਼ਾਦਾ ਕਿੱਥੇ ਛਕਣਾ ਹੈ। ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਹਨ ਤੇ ਧੰਨ ਮਾਤਾ ਗੁਜਰ ਕੌਰ ਜੀ ਹਨ, ਉਹਨਾਂ ਨੂੰ ਪਤਾ ਹੈ ਕਿ ਅੱਜ ਗੁਰੂ ਤੇਗ ਬਹਾਦਰ ਮਹਾਰਾਜ ਗਏ ਤੇ ਮੁੜ ਵਾਪਸ ਨਹੀਂ ਆਉਣਾ। ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ ਪਤਾ ਹੈ, ਬਾਬਾ ਗੋਬਿੰਦ ਰਾਏ ਜੀ ਨੂੰ, ਕਿ ਅੱਜ ਜੇ ਮਹਾਰਾਜ ਚਲੇ ਗਏ ਤੇ ਇਹਨਾਂ ਮੁੜ ਕੇ ਵਾਪਸ ਨਹੀਂ ਆਉਣਾ। ਤੇ ਧੰਨ ਉਹਨਾਂ ਦੇ ਸਿਦਕ ਹਨ ਜਿਨ੍ਹਾਂ ਨੇ ਸੱਚੇ ਪਿਤਾ ਸਾਹਿਬਾਨ ਨੂੰ ਇਸ ਧਰਮ ਦੀ ਰੱਖਿਆ ਦੇ ਲਈ ਤੋਰ ਦਿੱਤਾ। ਤੇ ਧੰਨ ਹੀ ਉਹ ਗੁਰੂ ਹਨ ਜਿਨ੍ਹਾਂ ਨੇ ਧਰਮ ਦੀ ਰੱਖਿਆ ਦੇ ਲਈ ਆਪਣੇ ਸੀਸ ਦਾ ਵੀ ਬਲੀਦਾਨ ਦੇ ਦਿੱਤਾ। ਪਿਆਰੇ ਖਾਲਸਾ ਜੀ, ਇੱਕ ਗੱਲ ਤੇ ਧਿਆਨ ਦੇਣਾ ਕਿ ਜਿਹੜਾ ਤਿਲਕ ਜੰਜੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪ੍ਰਵਾਨ ਨਹੀਂ ਸੀ ਨਾ ਕੀਤਾ। ਮਹਾਰਾਜ ਨੇ ਕਿਹਾ ਸੀ ਕਿ ਅਸੀਂ ਹਿੰਦੂ ਧਰਮ ਦੇ ਵਿੱਚ ਨਹੀਂ ਨਹੀਂ ਸੀ ਨਾ ਪਹਿਨਿਆ ਮਹਾਰਾਜ ਸੱਚੇ ਪਾਤਸ਼ਾਹ ਨੇ। ਪਰ ਖਾਲਸਾ ਜੀ, ਇਹ ਵੀ ਹੈ ਕਿ ਜੇ ਸਿੱਖ ਧਰਮ ਕਿਸੇ ਧਰਮ ਨੂੰ ਮੰਨਦਾ ਨਹੀਂ, ਸਿੱਖ ਧਰਮ ਕਿਸੇ ਦੇ ਹੇਠਾਂ ਨਹੀਂ, ਪਰ ਇਹਦਾ ਮਤਲਬ ਇਹ ਨਹੀਂ ਕਿ ਸਿੱਖ ਉਹਦੀ ਰੱਖਿਆ ਨਹੀਂ ਕਰਦੇ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੱਜ ਦੱਸ ਦਿੱਤਾ ਹੈ ਕਿ ਜੇ ਅਸੀਂ ਕਿਸੇ ਧਰਮ ਦੇ ਹੇਠਾਂ ਨਹੀਂ ਆਉਂਦੇ ਤੇ ਅਸੀਂ ਕਿਸੇ ਧਰਮ ਦੀ ਬਦਨਾਮੀ ਵੀ ਨਹੀਂ ਕਰਦੇ। ਸਿੱਖ ਦਾ ਕਰਮ ਹੀ ਨਹੀਂ ਕਿਸੇ ਧਰਮ ਨੂੰ ਨੀਵਾਂ ਵਿਖਾਉਣਾ। ਸੋ ਬੰਦੇ ਹੀ ਨਹੀਂ, ਇਨਸਾਨ ਹੀ ਨਹੀਂ ਜਿਹੜੇ ਕਿਸੇ ਧਰਮ ਨੂੰ ਨੀਵਾਂ ਵਿਖਾਉਂਦੇ ਨੇ। ਖਾਲਸਾ ਜੀ, ਆਪਣੇ ਧਰਮ ਦਾ ਹੀ ਇਤਨਾ ਪ੍ਰਚਾਰ ਕਰੋ ਕਿ ਦੁਨੀਆ ਵਾਲੇ ਤੁਹਾਡੇ ਧਰਮ ਨੂੰ ਚੰਗਾ ਕਹਿਣ।
ਅੱਜ ਦੁਨੀਆ ਅੰਦਰ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਜਸ ਗਾਏ ਜਾਂਦੇ ਨੇ। ਕਿਉਂ ਗਾਏ ਜਾਂਦੇ ਹਨ? ਕਿਸੇ ਧਰਮ ਨੂੰ ਮਾੜਾ ਨਹੀਂ ਕਿਹਾ ਮਹਾਰਾਜ ਨੇ, ਰੱਖਿਆ ਕੀਤੀ ਸਨਾਤਨੀਆਂ ਦੀ, ਰੱਖਿਆ ਕੀਤੀ ਹੈ, ਬਚਾਇਆ ਹੈ ਤਿਲਕ ਜੰਜੂ। ਮਹਾਰਾਜ ਨੇ ਉਹਨਾਂ ਤੇ ਅਹਿਸਾਨ ਨਹੀਂ ਜਤਾਇਆ। ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਰੂਪ ਹਨ, ਉਸ ਪਾਵਨ ਜੋਤ ਨੇ ਫੇਰ ਵੀ ਜਤਾਇਆ ਨਹੀਂ, ਸੀਸ ਦੇ ਦਿੱਤਾ ਹੈ। ਅੱਜ ਜਦੋਂ ਸੀਸ ਸੱਚੇ ਪਾਤਸ਼ਾਹ ਮਹਾਰਾਜ ਦਾ ਬਲੀਦਾਨ ਦੇਣ ਲੱਗੇ ਤੇ ਸੱਚੇ ਪਾਤਸ਼ਾਹ ਨੂੰ ਅਖੀਰ ਵਾਰੀ ਪੁੱਛਿਆ, ਜਿਨ੍ਹਾਂ ਨੂੰ ਸਜ਼ਾਵਾਂ ਮਿਲਦੀਆਂ ਨੇ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਹਾਡੀ ਆਖੀਰੀ ਇੱਛਾ ਕੀ ਹੈ? ਮਹਾਰਾਜ ਨੇ ਆਖਿਆ ਕਿ ਸਾਡੀ ਅਖੀਰ ਇੱਛਾ ਹੈ ਕਿ ਅਸੀਂ ਇਸ਼ਨਾਨ ਕਰਕੇ ਤੇ ਜਪਜੀ ਸਾਹਿਬ ਪੜ੍ਹਨਾ ਹੈ। ਸਜ਼ਾਵਾਂ ਵਾਲਿਆਂ ਨੂੰ ਅਖੀਰਲੀ ਇੱਛਾ ਪੁੱਛੀ ਜਾਂਦੀ ਹੈ ਤੇ ਖੌਰੇ ਕੀ ਕਹਿ ਦਿੰਦੇ ਨੇ, ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਆਖਿਆ ਹੈ, ਅੱਜ ਕਹਿਣ ਲੱਗੇ, ਮਹਾਰਾਜ ਤੁਹਾਡੀ ਆਖਰੀ ਇੱਛਾ ਕੀ ਹੈ? ਸੱਚੇ ਪਾਤਸ਼ਾਹ ਨੇ ਕਿਹਾ, ਅਸੀਂ ਆਪਣੇ ਧਰਮ ਦੇ ਕਲਮ ਪੜ੍ਹਨੇ ਹਨ, ਅਸੀਂ ਇਸ਼ਨਾਨ ਕਰਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਅਖੀਰਲੇ ਸਮੇਂ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਕੀਤਾ, ਅਖੀਰਲੇ ਸਮੇਂ ਜਪਜੀ ਸਾਹਿਬ ਜੀ ਦੀ ਗੁਰਬਾਣੀ ਪੜ੍ਹੀ ਹੈ। ਸੋ ਆਪਾਂ ਸਮਝੀਏ ਗੁਰਬਾਣੀ ਸਾਰੀ ਹੀ ਫਲਦਾਇਕ ਹੈ, ਪਰ ਕਿਤਨੇ ਭਾਗਾਂ ਵਾਲਾ ਉਹ ਗੁਰਮੁਖ ਪਿਆਰਾ ਹੋਵੇਗਾ ਜਿਹੜਾ ਨਿਤਾ ਪ੍ਰਤੀ ਜਪਜੀ ਸਾਹਿਬ ਕਰਦਾ ਹੈ। ਕਿਤਨੇ ਵਡਭਾਗੇ ਹੋਣਗੇ ਉਹਦੇ ਭਾਗ ਜਿਹੜਾ ਨਿਤਾ ਪ੍ਰਤੀ ਉੱਠ ਕੇ ਜਪਜੀ ਸਾਹਿਬ ਦੀ ਬਾਣੀ ਪੜ੍ਹਦਾ ਹੈ। ਕਿਉਂ ਵਡਭਾਗਾ ਸ਼ਬਦ ਕਿਉਂ ਵਰਤਿਆ? ਕਿਉਂਕਿ ਜਪਜੀ ਸਾਹਿਬ ਜੀ ਦੀ ਗੁਰਬਾਣੀ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਵੀ ਅਖੀਰ ਵਾਰੀ ਪੜ੍ਹੀ। ਉਹ ਵੀ ਭਾਈ ਵਡਭਾਗਾ ਹੈ ਜਿਹੜਾ ਗੁਰਬਾਣੀ ਜਪਜੀ ਸਾਹਿਬ ਜੀ ਦੀ ਪੜ੍ਹਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਅੱਜ ਸਨਾਤਨ ਧਰਮ ਦੀ ਰੱਖਿਆ ਦੇ ਲਈ ਆਪਣਾ ਸੀਸ ਵੀ ਧੜ ਤੋਂ ਅਲੱਗ ਕਰਵਾ ਦਿੱਤਾ, ਪਰ ਉਹਨਾਂ ਦਾ ਤਿਲਕ ਤੇ ਜੰਜੂ ਬਚਾ ਲਿਆ।